ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਅੱਜ ਰੇਟ ਬਿਲਕੁਲ ਨਾਰਮਲ ਹੀ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ 'ਚ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੱਝਾਂ ਹੀ ਵੀਰ ਜੀ।
ਅੱਜ ਮੱਝਾਂ ਹੀ ਆ ਤਿੰਨੇ ਤੇ ਰੇਟ ਛੋਟੇ ਹੀ?
ਮੈਂ ਨਾ ਨਿੱਕੇ ਨਿੱਕੇ ਰੇਟ ਆ ਵੀਰ ਜੀ ਅੱਜ ਤੇ।
ਅੱਛਾ
ਅੱਜ ਤੇ ਮੈਂ ਨਾ ਸਾਉਣ ਭਾਦਰੋਂ ਵਾਲੇ ਰੇਟ ਹੀ ਆ।
ਅੱਛਾ, ਸੌਣ ਭਾਦਰੋਂ ਵਾਲੇ ਰੇਟ ਚੱਲਣਗੇ ਅੱਜ ਚੇਤ ਵਿਸਾਖ 'ਚ।
ਹਾਂਜੀ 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 ਹਾਂਜੀ, ਚੇਤ ਸਾਖ।
ਠੀਕ ਹੈ, ਚਲੋ ਫਿਰ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਮਗਰ ਇਹਦੇ ਵਿੱਚ ਹੀ ਕੱਟੀ, ਦੁੱਧ ਹੋਊਗਾ ਇਹਦੇ ਕੋਲ ਨੌਂ ਕਿਲੋ ਕੰਡੇ ਵਾਲਾ।
ਅੱਛਾ, ਠੀਕ ਆ।
ਹਾਂਜੀ, ਤੇ ਕੱਟੀ ਮਗਰ ਜੀ।
ਮਗਰ ਇਹਦੇ ਕੱਟੀ ਆ।
ਬਾਕੀ ਲੇਵੇ ਲੂਵੇ ਦੀ ਵੀ ਬਣਾਵਟ ਬਹੁਤ ਸੋਹਣੀ ਹੈ, ਬੈਗ ਲੇਵਾ ਲੱਗਾ ਸਾਰਾ ਹੀ। ਆ ਵੇਖੋ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਵਾਰੀ ਨਾ
ਹਾਂਜੀ ਹਾਂਜੀ, ਧਾਰਾਂ ਮਰਵਾ ਦਈਏ ਮਾਰੀਆਂ ਵੀਰ ਜੀ।
ਦਿਖਾ ਦਿਓ ਫਿਰ। ਨਾ ਦੇਖ ਸਕਦੇ ਜੀ, ਕੱਟੀ ਛੱਡੀ ਆ।
ਆ ਵੇਖੋ ਵੀਰ ਜੀ, ਅਜੇ ਮਾਸਾ ਥਣਾਂ ਚ ਨਹੀਂ ਜੇ, ਪਸਮ ਕੇ ਇਹਨੇ ਥਣ ਹੋਰ ਸੋਹਣਾ ਕੱਢ ਜਾਣਾ। ਤੇ ਕੋਈ ਸਿਰਾ ਹੀ ਪਾਉਂਦੇ ਨੇ।
ਪਸਮ ਗਈ ਜੇ ਵੀਰ ਜੀ ਫਿਰ?
ਹਾਂਜੀ ਹਾਂਜੀ, ਪਸਮ ਗਈ ਜੇ ਵੀਰ ਜੀ।
ਚਲੋ ਬੰਨਾ ਫਿਰ ਇਹਨੂੰ। ਆਹ ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ,
ਵੇਖੋ ਵੀਰ ਜੀ, ਪਸਮ ਕੇ ਬਹੁਤ ਸੋਹਣਾ ਥਣ ਕੱਢਦੀ ਹੈ, ਫਿਰ ਠੰਡੀ ਬਹੁਤ ਹੈ ਵੀਰ ਜੀ। ਆਹ ਵੇਖੋ, ਹੈ ਕਿਤੇ ਵੇਖੋ ਭੂਰ ਛੱਟਾ,
ਸਾਫ ਚਵਾਈ ਹੈ ਜਿਹੜੀ।
ਸਾਫ ਚਵਾਈ ਵੀਰ ਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਭੂਰ ਛੱਟੇ ਵਾਲਾ ਵੀਰ ਜੀ ਡੰਗਰ ਹੀ ਨਹੀਂ ਲਈਦਾ। ਆਹ ਵੇਖੋ ਵੀਰ ਜੀ, ਇਹ ਨਹੀਂ ਟੈਟ ਆ ਚਵਾ ਜਾਂ ਕੈਂਜਾ ਕੈਂਜ ਨਹੀਂ, ਪੋਲਾ ਚਵਾ ਆ।
ਹਾਂ ਦੇਖ ਸਕਦੇ ਦੂਰ ਤੋਂ ਪੋਲਾ ਚਵਾ। ਚਲੋ ਖੋਲੋ ਫਿਰ ਤੋਰ ਦਈਏ। ਨੌ ਕਿੱਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ।
ਨੌ ਤੋਂ ਵੀਰ ਜੀ ਕੋਈ ਪਾਈਆ ਖੰਡ ਵੀਰ ਘੱਟ ਲਾ ਲੇ। ਹਾਂਜੀ, ਕਿਉਂਕਿ ਸਫਰ ਸੁਫਰ ਚ ਜਾਣੀ ਹੁੰਦੀ ਆ ਤੁਹਾਨੂੰ ਪਤਾ।
ਹਾਂਜੀ,
ਬਾਕੀ ਪਿੱਠ ਪੁੜੇ ਵਾਲੀ ਝੋਟੀ ਆ ਵੀਰ ਜੀ, ਕੱਦ ਕਾਠ ਸਿੰਗਲ ਹੱਡੀ ਦੀ ਆ। ਸੂਆ ਵੀਰ ਜੀ ਇਹ ਪਹਿਲਾ ਸੂਈ ਜੀ।
ਅੱਛਾ ਜੀ,
ਹਾਂਜੀ ਹਾਂਜੀ, ਆ ਵੇਖੋ ਵੀਰ ਜੀ, ਕਹਿੰਦੇ ਕੱਲਾ ਕੱਲਾ ਥਣ ਲਾਇਆ ਕਿ ਨਹੀਂ ਗੁੱਟ ਗੁੱਟ ਤੇ ਝੋਟੀ ਨੇ। ਆ ਵੇਖੋ ਵੀਰ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀਰ ਜੀ ਇਹੋ ਜਿਹੀ ਝੋਟੀ ਤੇ ਹੁਣ ਅੱਜ ਤੋਂ ਵੇਖ ਲਿਓ, ਪੰਦਰਾਂ ਦਿਨਾਂ ਨੂੰ ਵੇਖਿਓ ਵਿਸਾਖੀ ਦੇ ਲਾਗੇ ਪਝੱਤਰ ਪਝੱਤਰ ਦੀਆਂ ਵਿਕਣੀਆਂ, ਪਰ ਆਪਾਂ ਪਝੱਤਰ ਵੀ ਨਹੀਂ ਕਰਨਾ ਤੇ ਸੱਤਰ ਵੀ ਨਹੀਂ ਕਰਨਾ, ਪੈਂਹਠ ਹਜ਼ਾਰ ਦੀ ਦੇ ਦਈਏ
ਹਾਂਜੀ ਹਾਂਜੀ। ਅੱਛਾ, ਕਰ ਦਿਓ ਛੋਟ ਛਾਟ ਥੋੜੀ ਬਹੁਤੀ ਹੋਰ।
ਪੂਰੇ ਵੀਰ ਜੀ, ਬਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ ਮਗਰ ਕੱਟੀ ਹੈ ਵੀਰ ਜੀ। ਇਹ ਵੀ ਹੋਰ ਵੀਹ ਦਿਨ ਮਹੀਨਾ ਚੋ ਕੇ ਫੇਰ ਕੱਟੀ ਸੱਤਰ ਦੀ ਵਿਕਦੀ ਆ ਝੋਟੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਗੱਬਨ ਜੇ?
ਇਹ ਗੱਬਣ ਵੀਰ ਜੀ ਕੱਟੀ ਸਿੰਘ, ਛੋਟੇ ਸਿੰਗੀ ਦੀ।
ਛੋਟੇ ਸਿੰਗ ਦੀ ਝੋਟੀ ਹੈ, ਸੂਆ ਪਹਿਲਾ ਹੀ ਹੈ।
ਆ ਵੇਖੋ ਵੀਰ ਜੀ, ਕਈਆਂ ਵੀਰਾਂ ਦਾ ਸ਼ੌਂਕ ਹੁੰਦਾ ਛੋਟੀ ਸਿੰਗੀ ਦੀ ਕੱਟੀ ਦਾ।
ਹਾਂਜੀ, ਛੋਟਾ ਸਿੰਗ ਤੇ ਬਰੀਕ ਸਿੰਗ।
ਐ ਮੈਂ ਨਾ ਕੋ ਮੈਂ ਨਾ ਕੋਕਾ ਸਿੰਗ ਲੱਗਾ ਨਿੱਕਾ ਨਿੱਕਾ।
ਤੋਰੋ ਹਾਂ ਇੱਕ ਵਾਰੀ ਫਿਰ ਤੋਰ ਕੇ ਦਿਖਾ ਦਈਏ ਪਹਿਲਾਂ। ਸੂਆ ਪਹਿਲਾ ਹੀ।
ਹਾਂਜੀ, ਪਹਿਲਣ ਵੀਰ ਜੀ।
ਠੀਕ, ਲੈ ਆਓ।
ਆ ਵੇਖੋ ਵੀਰ ਜੀ, ਨਿੱਕੀ ਨਿੱਕੀ ਸਿੰਗੀ ਲੱਗੀ ਆ।
ਬਿਲਕੁਲ ਛੋਟੇ ਜਿਹੇ ਸਿੰਗ ਦੀ ਹੈ ਤੇ ਕੱਦ ਵੀ ਬਹੁਤਾ ਉੱਚਾ ਨਹੀਂ ਆ, ਹਿਸਾਬ ਦਾ ਕੱਦ, ਮੀਡੀਅਮ ਕੱਦ ਆ।
ਮੀਡੀਅਮ ਵੀਰ ਜੀ, ਮੀਡੀਅਮ ਕੱਦ,
ਪਹਿਲਾ ਸੂਆ ਉਸ ਹਿਸਾਬ ਨਾਲ ਚਲੋ ਠੀਕ ਆ, ਬਹੁਤਾ ਵੱਡਾ ਕੱਦ ਨਹੀਂ।
ਨਾ ਵੱਡਾ ਨਾ ਛੋਟਾ, ਪਹਿਲੇ ਸੂਏ ਦੇ ਹਿਸਾਬ ਨਾਲ ਵਧੀਆ।
ਲੈ ਜਾ।
ਜਿੰਨੀ ਵੀਰ ਜੀ ਸਿੰਗੀ ਬਰੀਕੀਆਂ 'ਚ ਲੱਗੀ ਆ ਨਾ, ਕੱਦ ਮਾਸਾ ਹੋਰ ਹੁੰਦਾ ਤੇ ਡੇਢ ਦੀ ਸੀ, ਪਰ ਹੁਣ ਡੇਢ ਡੂਢ ਨਹੀਂ, ਮੁੱਲ ਜਾਇਜ਼ ਕਰ ਦੇਣਾ। ਇਹਦੇ ਵਿੱਚ ਕਈ ਵੀਰਾਂ ਦਾ ਸ਼ੌਂਕ ਹੁੰਦਾ ਮੀਡੀਅਮ ਕੱਦ ਹੋਵੇ, ਥੋੜੇ ਜਿਹੇ ਡੰਗਰ ਪੱਠੇ ਖਾਵੇ, ਸੋਹਣਾ ਲੱਗਦਾ ਯਾਰ।
ਹਾਂਜੀ,
ਆਹ ਵੇਖੋ ਵੀਰ ਜੀ, ਡੱਬੀਦਾਰ ਲੇਵਾ ਆ, ਢਿੱਲਾ ਢੁੱਲਾ ਜੇ ਕਾਫੀ ਆ, ਦੇਣਾ ਜੇ ਇਹਨੇ ਦਸ ਲੈ ਜਾਣੇ ਜੇ।
ਅਜੇ ਢਿੱਲਾ ਢੁੱਲਾ ਹਾਂ ਜੀ, ਤੇ ਥਣ ਵੀ ਚੰਗਾ ਤਿਆਰ ਕਰੂਗੀ।
ਆਹ ਵੇਖੋ, ਚੰਗਾ ਖਾਣਾ ਜੇ ਤਿਆਰ ਕਰੂਗੀ। ਤੇ
ਤੇ ਮੁੱਲ ਇਹਦਾ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵਿੱਚ ਦਸ ਕਿਲੋ ਤੋਂ ਘੱਟ ਬਾਰਾਂ ਤੋਂ ਕੀ ਚਵਾਊਗੀ। ਬਾਕੀ ਬਰੀਡ ਬਰੂਡ ਚ ਵੇਖੋ ਸਿੰਗੀ ਐ ਨਿੱਕੀ ਨਿੱਕੀ ਕੋਕਾ ਲੱਗੀ ਆ।
ਮੁੱਲ ਫਿਰ ਇਹਦਾ? ਹਾਂਜੀ,
ਹਾਂਜੀ, ਬਾਕੀ ਜਿੰਨੀ ਵੀ ਹੈਗੀ ਪਲੀ ਜੁੜੀ ਆ, ਇਹ ਨਹੀਂ ਵੀ ਲੱਸੀ ਆ ਜਾਂ ਕਹਿੰਜ ਕਹਿੰਜ ਨਹੀਂ, ਪਲੀ ਜੁੜੀ ਕੱਟੀ।
ਠੀਕ ਹੈ,
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਵੀ ਹਾਂ ਨਾ ਹੀ ਮੁੱਲ ਭਾਵੇਂ ਸੱਤਰ ਕਰਾ ਲਓ, ਪੈਂਹਠ ਕਰਾ ਲਓ, ਇਹ ਵੀ ਬਾਹਠ ਹਜ਼ਾਰ ਦੀ ਦੇ ਦਾਂਗੇ, ਬਾਹਠ ਹਜ਼ਾਰ ਦੀ ਦੇ ਦਾਂਗੇ ਕੱਟੀ।
ਬਾਹਠ ਹਜ਼ਾਰ ਦੀ। ਠੀਕ ਹੈ, ਬਾਕੀ ਛੋਟ ਛਾਟ ਮੌਕੇ ਤੇ ਹੋਰ ਹੋ ਜਾਊਗੀ।
ਹਾਂਜੀ ਹਾਂਜੀ। ਛੋਟ ਮੌਕੇ ਤੇ ਕੋਈ ਨਹੀਂ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਵੇ ਬਸ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਵੀ ਸੋ ਇਹਦੇ ਮਗਰ ਵੀ ਕੱਟੀ ਆ ਹਨਾ?
ਇਹ ਵੀਰ ਜੀ ਕੱਟੀ ਜੇ ਮਗਰ ਇਹਦੇ। ਹਾਂਜੀ ਹਾਂਜੀ।
ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਵੀਰ ਜੀ ਹੋਊਗਾ ਸੱਤ ਕਿਲੋ ਕੰਡੇ ਵਾਲਾ ਜਿਹੜਾ।
ਅੱਛਾ, ਤੋਰ ਦੋ ਫਿਰ ਇਹ ਵੀ।
ਹਾਂਜੀ ਹਾਂਜੀ।
ਥਣ ਇਹਦੇ ਵੀ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਦਾ।
ਇਹ ਪਿੱਛੋਂ ਕਿਤੋਂ ਥੋੜੀ ਘੱਟ ਸਾਂਭ ਤੋਂ ਹੀ ਆਈ ਆ।
ਇਹ ਕਿਸੇ ਦਾ ਵੀ ਜੀ ਵਧੀਆ ਸਾਰੀ ਜਾਣਾ ਵਾ ਇਹਨੇ ਮੁੱਲ ਦੇ ਹਿਸਾਬ ਨਾਲ।
ਬਾਕੀ ਅਗਲੀ ਵੀਡੀਓ ਤੇ ਝੋਟੀਆਂ ਤਿਆਰ ਹੀ ਆ ਫਿਰ।
ਤਿਆਰ ਤਿਆਰ ਮਾਲ, ਬੂਰੀਆਂ ਨੀਲੀਆਂ, ਟੇਢੇ ਕੱਟ।
ਆ ਕਰੀ ਆ ਦੂਰੋਂ ਤੁਹਾਨੂੰ ਦਿਖਾ ਦਿੰਨੇ ਆ, ਬਾਹਰ ਵੀ ਵੱਜੀਆਂ ਵਾ
ਹਾਂਜੀ, ਸਭ ਬੂਰੀਆਂ ਬਾਰੀਆਂ, ਟੇਢੇ ਕੱਟ, ਮਗਰ ਬੂਰੇ ਜਵਾਕ।
ਮਗਰ, ਬੂਰੀਆਂ ਹੀ ਆ ਤੇ ਕੱਟੀ ਬੂਰੀਆਂ ਕੱਟੀਆਂ ਮਗਰ।
ਹਾਂਜੀ ਹਾਂਜੀ
ਇਹ ਅਗਲੀ ਵੀਡੀਓ 'ਚ ਦਿਖਾਵਾਂਗੇ ਹਨਾ।
ਹਾਂਜੀ, ਅਗਲੀ ਵੀਡੀਓ ਵਾਸਤੇ ਮਾਲ ਖੀਰੀਆਂ ਦੋਂਦੀਆਂ ਕੱਟੀਆਂ।
ਤੇ ਤੇ ਆ ਜਿਹੜੇ ਫਿਰ ਇਹਦਾ ਮੁੱਲ
ਮਾੜੀਆਂ ਧਾਰਾਂ ਮਰਵਾ ਦਈਏ ਵਿੱਚ ਦੀਆਂ ਵੀ।
ਦਿਖਾ ਦਿਓ ਫਿਰ।
ਹਾਂਜੀ,
ਛੱਡ ਦੋ ਵੀਰ ਜੀ ਫਿਰ।
ਆਹ ਵੇਖੋ ਵੀਰ ਜੀ, ਐ ਪਸਮ ਕੇ ਥਣ ਸੋਹਣਾ ਕੱਢ ਗਈ।
ਆ ਥਾਣੇ ਦੇ ਵੀ ਦੇਖ ਸਕਦੇ, ਦਿਖਾ ਦਿਓ ਚਵਾ ਫਿਰ ਇਹਦਾ।
ਚਵਾ ਇਹਦਾ ਵੀ ਪੂਰਾ ਸਾਫ਼ ਹੈ, ਇਹ ਨਹੀਂ ਕੋਈ ਭੂਰ ਆ ਜਾਂ ਛੱਟਿਆ। ਆਹ ਵੇਖੋ ਵੀਰ, ਚਵਾਈ ਚੂਈ ਵੀਰ ਜੀ ਓਕੇ ਆ।
ਠੀਕ ਹੈ ਜੀ,
ਆਹ ਵੇਖੋ ਵੀਰ ਜੀ, ਫਿਰ ਠੰਡੀ ਜੰਜ ਮਰਜੀ ਇਹਦੇ ਥੱਲੇ ਐਂ ਜੀ ਭਾਵੇਂ ਉੱਠ ਉੱਠ ਬਹੂ, ਕੋਈ ਪਰਵਾਹ ਹੀ ਨਹੀਂ।
ਠੀਕ ਹੈ।
ਹਾਂਜੀ, ਆਹ
ਦੱਸੀਏ ਫਿਰ ਮੁੱਲ ਇਹਦਾ ਆਪਾਂ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਦੀ ਏ।
ਕਿੰਨਾ ਕੁ ਜਾਇਜ਼ ਕਰ ਦੇਣਾ?
ਮਹੀਂ ਦੇ ਵਿੱਚ ਜੀ ਜੰਜ ਮਹੀਂ ਦੀ ਛਾਟ ਆ, ਲੱਭਦੀ ਘੱਟ ਆ, ਫਿਰ ਉਸ ਤਰ੍ਹਾਂ ਤੇ ਪਚਵੰਜਾ ਦੀ ਵੇਚਦੀ ਏ।
ਹਾਂਜੀ।
ਮੈਂ ਦੇਣਾ
ਤੇ ਹੋਲੀ ਕਰਕੇ ਕਿੰਨੇ ਦੀ ਦੇ ਦਈਏ ਫਿਰ?
ਪੰਜ ਛੱਡ ਦਈਏ
ਹਜ਼ਾਰ ਦੋ ਹਜ਼ਾਰ ਛੱਡ ਦਈਏ ਹੋਰ।
ਪੂਰਾ ਵੀਰ ਜੀ, ਪੰਜ ਹੋਰ ਛੱਡੀਏ, ਪੰਤਾਲੀ ਹਜ਼ਾਰ ਦੀ ਦੇ ਦਈਏ, ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਜੀ ਮਗਰ ਕੱਟੀ ਆ।
ਹਾਂਜੀ
ਹਾਂਜੀ, ਤੇ ਰਮਾਨ ਦੇ ਨਾਲ ਇਹਨੇ ਦੁੱਧ ਕਿਸੇ ਦਾ ਘਰ ਦਾ ਵਧੀਆ ਸਾਰੀ ਜਾਣਾ। ਇਹ ਕਿੰਨੇ ਕੁ ਮੁੱਲ ਆ ਤੁਹਾਨੂੰ ਪਤਾ, ਨਿੱਕੇ ਨਿੱਕੇ ਮੁੱਲ ਆ।
ਹਾਂਜੀ ਹਾਂਜੀ ਠੀਕ ਹੈ।
ਹਾਂਜੀ ਹਾਂਜੀ, ਮੈਂ ਮੈਂ ਨਾ ਫੋਨ ਲਾਊਗਾ, ਮਾਨ ਤਾਨ ਖੁੱਲਾ ਹੋਊਗਾ ਮੌਕੇ ਤੇ।
ਤੇ ਬਾਕੀ ਫੋਨ ਲਾਊਗਾ ਤੇ ਕੋਈ ਛੋਟ ਛਾਟ ਮੌਕੇ ਤੇ ਹੋ ਜਾ। ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਕੋ ਫੋਨ ਲਾਵੇ ਮੌਕੇ ਤੇ।
ਬਾਕੀ ਚਲੋ ਕੋਈ ਵੀਰ ਇੱਥੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।